ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਮੋਠਾਂ ਵਾਲਾ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੀ ਪੈ ਜਾਂਦੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਚਾਰ ਨਗ ਵਿਖਾਉਣੇ ਆ, ਚਾਰੇ ਦੋਸਤੋ ਗੱਭਣਾ ਮੱਝਾਂ। ਡਿਟੇਲ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਵਧੀਆ ਵਧੀਆ।
ਠੀਕ ਆ। ਨਾਂ ਦੱਸਿਓ ਭਰਾ ਆਪਣਾ।
ਮੇਰਾ ਨਾਮ ਪ੍ਰੀਤ ਹੈ ਜੀ, ਮੋਠਾਂ ਵਾਲਾ ਪਿੰਡ।
ਪ੍ਰੀਤ?
ਹਾਂਜੀ, ਪ੍ਰੀਤ ਹੈ।
ਠੀਕ ਆ। ਤੇ ਬਾਈ ਪ੍ਰੀਤ, ਆਪਣਾ ਨੰਬਰ ਵੀ ਦੱਸਿਓ।
ਨੰਬਰ ਅਠਾਨਵੇਂ ਸੱਤ ਪਝੱਤਰ
ਅਠਾਨਵੇਂ ਸੱਤ ਪਝੱਤਰ ਛਿਆਲੀ ਜ਼ੀਰੋ ਦਸ।
ਛਿਆਲੀ ਜ਼ੀਰੋ ਦਸ। ਹਾਂਜੀ।
ਠੀਕ ਆ ਬਾਈ, ਵਪਾਰ ਦਾ ਕੰਮ ਆ?
ਹਾਂਜੀ, ਵਪਾਰ ਦਾ।
ਠੀਕ ਆ। ਰੂਟੀਨ ਦੇ ਵਿੱਚ ਹੀ ਪਸ਼ੂ ਹੁੰਦੇ ਆ ਬਾਈ?
ਰੂਟੀਨ ਦੇ ਵਿੱਚ ਹੀ ਦੋ ਤਿੰਨ ਨਗ ਹੁੰਦੇ, ਚਾਰ।
ਠੀਕ ਆ। ਅੱਜ ਕਿੰਨੇ ਨਗ ਆ ਬਾਈ?
ਅੱਜ ਚਾਰ ਨਗ ਆ ਜੀ ਆਪਣੇ।
ਠੀਕ ਆ, ਚਾਰ ਨਗ ਆ।
ਹਾਂਜੀ।
ਤੇ ਬਾਈ ਆਪਣੇ ਪਿੰਡ ਦਾ ਐਡਰੈਸ ਦੱਸਿਓ ਇੱਕ ਵਾਰੀ।
ਪਿੰਡ ਮੋਠਾਂ ਵਾਲਾ, ਡਿਸਟ੍ਰਿਕਟ ਫਿਰੋਜ਼ਪੁਰ ਜੀ, ਗੁਰੂ ਸਰ ਨੇੜੇ।
ਹੂੰ ਠੀਕ ਹੈ। ਨੇੜ ਦੇ ਗੁਰੂ ਸਰ ਰਹਿ ਜਾਂਦਾ, ਹੋਰ ਆ ਕੋਈ ਆਸ-ਪਾਸ ਪਿੰਡ?
ਹਾਂਜੀ ਹਾਂਜੀ। ਆਸ ਪਾਸ ਜੰਡ ਵਾਲਾ ਤੇ ਬਸ ਨੇੜੇ ਪੈਂਦਾ ਰੱਤੇ ਵਾਲਾ।
ਠੀਕ ਆ। ਠੀਕ।
ਹਾਂਜੀ।
ਤੇ ਬਾਈ ਆ ਸਾਹਮਣੇ ਮੱਝ ਖੜੀ ਹੈ, ਇਹਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਵੀ ਤੀਜਾ ਸੂਆ ਸੂਣੀ ਜੀ।
ਤੀਜਾ ਸੂਆ ਸੂੰਦੀ ਹੈ। ਠੀਕ ਆ। ਤੇ ਕਿੰਨੇ ਦਿਨ ਲੈ ਜੂਗੀ ਬਾਈ ਜੀ?
ਹਜੇ ਇਹ ਪੰਦਰਾਂ ਦਿਨ ਬਾਕੀ ਪਏ ਜੀ।
ਪੰਦਰਾਂ ਦਿਨ ਪਏ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੱਸਿਆ ਵੀ ਮਾਲਕਾਂ ਨੇ?
ਦੁੱਧ ਮਾਲਕਾਂ ਨੇ ਦੱਸਿਆ ਵੀ ਸੋਲਾਂ ਸਤਾਰਾਂ ਲੀਟਰ ਪਾ ਜਾਂਦੀ ਹੈ।
ਸੋਲਾਂ ਸਤਾਰਾਂ ਲੀਟਰ ਦੱਸਿਆ ਮਾਲਕਾਂ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕੋਈ ਸੀਮਨ ਵਗੈਰਾ ਦਾ ਬਈ ਰਿਕਾਰਡ ਦੱਸਿਆ ਮਾਲਕਾਂ ਨੇ?
ਨਹੀਂ ਸੀਮਨ ਵਗੈਰਾ ਕੋਈ ਰਿਕਾਰਡ ਹੈ, ਝੂਠ ਨਹੀਂ ਮਾਰਨਾ, ਜਿਹੜੀ ਗੱਲ ਹੈਗੀ ਸੀ।
ਠੀਕ ਹੈ, ਠੀਕ ਹੈ, ਠੀਕ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਮੱਝ ਆ। ਅੱਖ ਦੇ ਵਿੱਚ ਤਾਂ ਇੱਕ 'ਚ ਹੀ ਇੱਕ ਦੋਵਾਂ 'ਚ ਜਵਾਬ ਜਵਾਬ ਦੋਸਤੋ ਦੋਵਾਂ ਦੇ ਵਿੱਚ ਹੈਗਾ, ਇੱਕ 'ਚ ਥੋੜਾ ਜਿਹਾ ਘੱਟ ਹੈਗਾ।
ਦੋਵਾਂ 'ਚ ਹੈਗਾ ਜਵਾਬ, ਦੋਵਾਂ 'ਚ ਹੈਗਾ। ਹਾਂਜੀ।
ਸਿੰਗ ਬਿਲਕੁਲ ਕੁੰਡਾ ਦੋਸਤੋ, ਤੇ ਮਗਰਲੇ ਪੈਰ ਦੋਸਤੋ ਦੋਵੇਂ ਚਿੱਟੇ ਆ। ਪੂਛ ਦੋਸਤੋ ਥੱਲੋਂ ਡੇਢ ਫੁੱਟ ਵਾਂਗੂ ਚਿੱਟੀ ਆ। ਤੇ ਬਣਤਰ ਦੋਸਤੋ ਝੋਟੀ ਸੋਹਣੀ ਆ, ਵੇਖ ਸਕਦੇ ਆ। ਰਾਜੀ ਪਲੀ ਆ ਦੋਸਤੋ, ਹਵਾਨੇ ਦੀ ਤਿਆਰੀ ਦੋਸਤੋ ਬਹੁਤ ਸੋਹਣੀ ਆ, ਵੇਖ ਸਕਦੇ ਆ। ਸੋਹਣਾ ਥਣ ਆ ਦੋਸਤੋ, ਮੁੱਠੀ ਚਵਾਈ ਵਾਲਾ ਲੱਗਿਆ ਹੋਇਆ, ਵੇਖ ਸਕਦੇ ਆ। ਦਿਨ ਕਿੰਨੇ ਲੈ ਜੂਗੀ ਬਾਈ?
ਦਿਨ ਦਿਨ ਦਸ ਤੋਂ ਪੰਦਰਾਂ ਦਿਨ ਲੈ ਜੂਗੀ ਜੀ।
ਦਸ ਪੰਦਰਾਂ ਦਿਨ ਲੈ ਜੂ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਹਵਾਨਾ ਵੇਖ ਸਕਦੇ ਆ, ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਬਾਈਆਂ ਦਾ ਦਸ ਪੰਦਰਾਂ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਗੈਪ ਚੰਗਾ ਦੋਸਤੋ, ਵੇਖ ਸਕਦੇ ਆ। ਤੇ ਸਾਈਜ਼ ਵੀ ਦੋਸਤੋ ਥਣਾਂ ਦਾ ਸੋਹਣਾ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾਉਣੇ ਆ। ਪੂਰੀ ਰਾਜੀ ਪਲੀ ਝੋਟੀ ਆ ਦੋਸਤੋ। ਖੋਲੀ ਮੇਰੀ ਤੋਰੀ। ਲਓ ਵੀ ਸੱਜਣੋ, ਥਣ ਹਵਾਨਾ ਤੁਹਾਨੂੰ ਤੋਰ ਕੇ ਹੀ ਵਿਖਾ ਦਿੰਨੇ ਆ। ਹਵਾਨੇ ਦੀ ਤਿਆਰੀ ਦੋਸਤੋ ਸੋਹਣੀ ਆ, ਵੇਖ ਸਕਦੇ ਆ। ਬਾਕੀ ਦੋਸਤੋ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਬਹੁਤ ਆ ਦੋਸਤੋ। ਤੇ ਕੁੰਡਾ ਸਿੰਗ ਆ ਦੋਸਤੋ, ਨੀਲੀ ਰਾਵੀ ਵਾਲਾ ਢਾਂਚਾ ਦੋਸਤੋ। ਰਾਜੀ ਪਲੀ ਆ, ਸਿੰਗ ਬਿਲਕੁਲ ਕੁੰਡਾ ਦੋਸਤੋ, ਥੋੜਾ ਜਿਹਾ ਮਗਰ ਨੂੰ ਹੋ ਕੇ ਮੁੜਿਆ ਹੋਇਆ, ਨੇੜੇ ਵੀ ਮੋੜਿਆ ਦੋਸਤੋ, ਵੇਖ ਸਕਦੇ ਆ। ਵੇਲ ਵੂਲ ਚੰਗੀ ਆ ਦੋਸਤੋ।
ਹਾਂ ਭਰਾ, ਇਹਦਾ ਕੀ ਰੇਟ ਕਰਾਂਗੇ ਫਿਰ?
ਆ ਦੂ ਐਸਾ ਹੀ ਇਹਦਾ ਹੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇਣ ਲੈਣ ਵਾਲਾ ਰੇਟ ਹੀ ਹੈ ਜੀ।
ਹਾਂ, ਇੱਕ ਲੱਖ ਚਾਲੀ ਹਜ਼ਾਰ ਦੇਣ ਲੈਣਾ, ਕੋਈ ਥੋੜਾ ਬਹੁਤਾ ਆਏਗਾ ਇਹਦਾ ਮਾਨਤਾਨ।
ਹਾਂਜੀ ਹਾਂਜੀ ਹਾਂਜੀ, ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ।
ਲਓ ਵੀ ਸੱਜਣੋ, ਜਿਹੜਾ ਭਰਾ ਇੱਥੇ ਆਊਗਾ ਮਾਨਤਾਨ ਉਹਦਾ ਹੋ ਜਾਊਗਾ ਆਏਗਾ ਇਹਦਾ।
ਹਾਂਜੀ,
ਤੇ ਤਸੱਲੀ ਦੋਸਤੋ ਤੁਸੀਂ ਕਰਨੀ ਇੱਥੇ ਆ ਕੇ। ਇਸ ਤੋਂ ਅੱਗੇ ਬਾਈ ਦੋ ਨੰਬਰ ਮੱਝ ਕਿੰਨਵਾਂ ਸੂਆ ਸੁੰਦੀ ਹੈ?
ਇਹ ਦੂਜਾ ਸੂਆ ਜੀ।
ਇਹ ਦੂਜਾ ਸੂਆ ਸੁੰਦੀ ਹੈ।
ਹਾਂਜੀ, ਇਹ ਦੋ ਤਿੰਨ ਦਿਨ ਲਊਗੀ ਜੀ।
ਕਿੰਨੇ ਦਿਨ ਲੈ ਜੂਗੀ ਬਾਈ ਇਹ? ਇਹ ਦੋ ਤਿੰਨ ਦਿਨ ਲਊਗੀ।
ਹਾਂਜੀ, ਦੁੱਧ ਮਾਲਕਾਂ ਦੱਸਣ ਦਾ ਤੇਰਾਂ ਕਿਲੋ ਚੋਇਆ ਜੀ ਪਿਛਲੇ ਸੂਏ।
ਕਿੰਨਾ ਕੁ ਦੁੱਧ ਪਾ ਦਿੰਦੀ ਹੈ ਵੀ ਦੱਸਿਆ ਹੁਣ ਮਾ? ਪਿਛਲੇ ਸੂਏ ਤੇਰਾਂ ਲੀਟਰ।
ਹਾਂਜੀ ਹਾਂਜੀ, ਐਤਕੀ ਚੰਗੇ ਦੁੱਧ ਦੀ ਉਮੀਦ ਹੈ ਜੀ ਇਹ ਤੋਂ।
ਐਤਕੀ ਕੀ ਜੱਜਮੈਂਟ ਕਰ? ਠੀਕ ਹੈ।
ਹਾਂਜੀ
ਲਓ ਵੀ ਸੱਜਣੋ, ਬਾਕੀ ਪਤਲੀ ਚਮੜੀ ਦੇ ਵਿੱਚ ਆ ਦੋਸਤੋ। ਹਵਾਨੇ ਦੀ ਤਿਆਰੀ ਇਹਨੇ ਬਹੁਤ ਸੋਹਣੀ ਕਰਨੀ ਹੈ।
ਹਾਂਜੀ, ਪਤਲੀ ਚੰਗੀ।
ਤਿੰਨ ਚਾਰ ਦਿਨ ਦੋਸਤੋ ਸੂਣ ਦੇ ਵਿੱਚ ਬਾਕੀ ਹੈ ਬਾਈਆਂ ਦਾ। ਥੋੜੀ ਦੋਸਤੋ ਇੱਕ ਪਾਸੇ ਭਾਲ ਹੈਗੀ ਆ, ਵਿਖਾ ਦਿੰਨੇ ਆ ਤੁਹਾਨੂੰ। ਬਾਕੀ ਦੋਸਤੋ ਹਵਾਨਾ ਸਾਫ ਸੁਥਰਾ ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਜੱਜਮੈਂਟ ਜਿਹੜੀ ਹਵਾਨੇ ਦੀ ਕਰਵਾ ਦਿੰਨੇ ਆ, ਦੇਖ ਸਕਦੇ ਆ। ਹਵਾਨੇ ਦੇ ਵਿੱਚ ਢਿੱਲ ਪਈ ਹੈ ਦੋਸਤੋ, ਕੋਈ ਐਡਾ ਹਜੇ ਇਹਨੇ ਤਿਆਰ ਨਹੀਂ ਕੀਤਾ ਦੋਸਤੋ ਹਵਾਨਾ। ਕੋਈ ਪੰਜ ਚਾਰ ਦਿਨ ਦੋਸਤੋ ਸੂਣ ਦੇ ਵਿੱਚ ਇਹਨੇ ਲਾਈ ਜਾਣੇ। ਬਾਕੀ ਦੋਸਤੋ ਸੀਲ ਠੰਡੀ ਬਹੁਤ ਆ, ਪਤਲੀ ਚਮੜੀ ਦੇ ਵਿੱਚ ਆ ਦੋਸਤੋ, ਸਿੰਗ ਬਿਲਕੁਲ ਕੁੰਡਾ ਦੋਸਤੋ। ਤੋਰ ਕੇ ਦੋਸਤੋ ਤੁਹਾਨੂੰ ਇਹ ਵਿਖਾ ਦਿੰਦੇ ਆ। ਪਿੰਡੇ ਦੇ ਉੱਤੇ ਦੋਸਤੋ ਤੁਹਾਨੂੰ ਨਾੜਾਂ ਵੇਖੋਗੇ ਤਾਂ ਨਾੜਾਂ ਉੱਭਰੀਆਂ ਹੋਈਆਂ ਦਿਸਣਗੀਆਂ। ਜਮਾਂ ਬਿਲਕੁਲ ਪਤਲੀ ਚਮੜੀ ਹੈ ਦੋਸਤੋ, ਸੋਹਣਾ ਦੁੱਧ ਪਿਆਊਗੀ। ਜਿਹੜੇ ਵੀਰ ਦੋਸਤੋ ਇੱਥੇ ਆ ਕੇ ਪਸੰਦ ਕਰਦਾ, ਦੇਖ ਸਕਦੇ ਆ ਸੋਹਣਾ ਹਵਾਨਾ ਦੋਸਤੋ, ਪੂਰਾ ਚੌੜਾ ਮਗਰਲੇ ਪਾਸੇ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾਉਣੇ। ਦੇਖ ਸਕਦੇ ਆ ਦੋਸਤੋ ਹਵਾਨੇ ਦੀ ਤਿਆਰੀ, ਸਾਫ ਸੁਥਰਾ ਹਵਾਨਾ ਦੋਸਤੋ, ਚਾਰੇ ਸੇਮ ਸਾਈਜ਼ ਦੇ ਵਿੱਚ ਥਣ ਆ।
ਪਿਆਰ ਕਰਕੇ
ਇਹਦਾ ਕੀ ਮੁੱਲ ਕਰਾਂਗੇ ਭਰਾ?
ਹਾਂਜੀ, ਇਹਦਾ ਦੇਣ ਲੈਣ ਪਚਾਨਵੇਂ ਹਜ਼ਾਰ ਰੁਪਏ ਦੀ ਦੇਣੀ ਹੈ।
ਇਹਦਾ ਮੁੱਲ ਕੀ ਕਰਾਂਗੇ? ਦੇਣ ਲੈਣ ਪਚਾਨਵੇਂ ਹਜ਼ਾਰ।
ਹਾਂਜੀ,
ਲਓ ਵੀ ਸੱਜਣੋ, ਇਹਦਾ ਰੇਟ ਪਚਾਨਵੇਂ ਹਜ਼ਾਰ ਆ, ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜਾਊਗਾ। ਇਸ ਤੋਂ ਅੱਗੇ ਦੋਸਤੋ ਤਿੰਨ ਨੰਬਰ ਝੋਟੀ ਦੀ ਆਪਾਂ ਜਾਣਕਾਰੀ ਬਾਈ ਤੋਂ ਲੈਨੇ ਆ। ਬਾਈ ਤਿੰਨ ਨੰਬਰ ਬਾਰੇ ਜਾਣਕਾਰੀ ਦਿਓ ਜੀ।
ਇਹ ਬਾਈ ਜੀ ਤੀਜਾ ਸੂਆ ਸੂਣੀ ਹੈ ਜੀ।
ਇਹ ਤੀਜਾ ਸੂਆ ਸੂਣੀ ਹੈ।
ਹਾਂਜੀ,
ਠੀਕ ਆ। ਕਿੰਨੇ ਕੁ ਦਿਨ ਲੈ ਜੂਗੀ ਬਈ ਇਹ?
ਇਹ ਅਜੇ ਛੇ ਪੰਜ ਛੇ ਦਿਨ ਲੈ ਜੂਗੀ, ਹਫ਼ਤਾ ਵੀ ਜਾ ਸਕਦੀ ਹੈ।
ਪੰਜ ਛੇ ਦਿਨ ਇਹ ਲੈ ਜੂ। ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਪਾ ਦਿੰਦੀ ਹੈ ਬਈ ਮਾਲਕਾਂ ਨੇ ਦੱਸਿਆ?
ਦੁੱਧ ਬਾਰਾਂ ਲੀਟਰ ਚੋਂਦੇ ਨੇ ਪਿਛਲੇ ਸੂਏ ਮਾਲਕ ਨੇ।
ਬਾਰਾਂ ਲੀਟਰ ਇਹਦੇ ਥੱਲੋਂ ਕੱਢਿਆ।
ਹਾਂਜੀ ਹਾਂਜੀ, ਐਵੇਂ ਚੌਦਾਂ ਪੰਦਰਾਂ ਕਹਿ ਦਈਏ, ਸੋਲਾਂ ਕੱਢਦੇ, ਉਹ ਗੱਲ ਨਹੀਂ, ਕਿਲੋ ਹੈ ਦੁੱਧ।
ਠੀਕ ਆ, ਠੀਕ। ਲਓ ਵੀ ਸੱਜਣੋ, ਇਹਦਾ ਵੀ ਨੀਲੀ ਰਾਵੀ ਵਾਲਾ ਢਾਂਚਾ, ਅੱਖਾਂ ਦੋਵੇਂ ਚਿੱਟੀਆਂ ਦੋਸਤੋ, ਮੱਥੇ 'ਚ ਬਾਲਾ, ਚਾਰੇ ਪੈਰ ਚਿੱਟੇ ਆ ਦੋਸਤੋ, ਪੂਛ ਅੱਧ ਤਾਈਂ ਆ। ਤੇ ਦੋਸਤੋ ਇਹਨੇ ਵੀ ਹਵਾਨਾ ਬਣਾਉਣਾ ਸ਼ੁਰੂ ਕੀਤਾ, ਕੋਈ ਪੰਜ ਚਾਰ ਦਿਨ ਦੋਸਤੋ ਇਹਨੇ ਲੈ ਜਾਣੇ ਆ। ਬਾਈਆਂ ਦਾ ਛੇ ਦਿਨ ਵੈਸੇ ਪਏ ਆ, ਮਾਲਕਾਂ ਨੇ ਦੱਸਿਆ। ਦੋਵੇਂ ਪਾਸਿਆਂ ਤੋਂ ਦੋਸਤੋ ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਵਿਖਾ ਦਿੰਦੇ ਆ। ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ, ਗੈਪ ਵੀ ਚੰਗਾ ਦੋਸਤੋ।
ਦੇਖ ਸਕਦੇ ਹੋ ਦੋਸਤੋ, ਚਾਰੇ ਥਣ ਸੇਮ ਸੇਮ ਸਾਈਜ਼ ਦੇ ਵਿੱਚ ਆ ਦੋਸਤੋ। ਢਿੱਲ ਵੇਖ ਸਕਦੇ ਹੋ ਦੋਸਤੋ, ਹਵਾਨੇ ਦੇ ਵਿੱਚ ਮਗਰਲੇ ਪਾਸੋਂ ਕਾਫੀ ਪਈ ਆ। ਬਾਕੀ ਦੋਸਤੋ ਤੁਹਾਨੂੰ ਤੁਰੀ ਜਾਂਦੀ ਤੇ ਉਹ ਜੱਜਮੈਂਟ ਹੋ ਜਾਣੀ ਆ। ਦੇਖ ਸਕਦੇ ਹੋ ਦੋਸਤੋ, ਹਵਾਨੇ ਇੰਨੀ ਜੱਜਮੈਂਟ ਤੁਸੀਂ ਲਾ ਲੈਣੀ ਆ। ਪੰਜ ਸੱਤ ਦਿਨ ਦੋਸਤੋ ਸੂਣ ਦੇ ਵਿੱਚ ਬਾਕੀ ਆ। ਬਾਕੀ ਦੋਸਤੋ ਇਹ ਵੀ ਪਤਲੀ ਚਮੜੀ ਦੇ ਵਿੱਚ ਆ, ਨੀਲੀ ਰਾਵੀ ਵਾਲਾ ਢਾਂਚਾ ਦੋਸਤੋ। ਇਸ ਤੋਂ ਅੱਗੇ ਦੋਸਤੋ ਪਹਿਲਾ ਸੂਆ ਝੋਟੀ ਆ, ਉਹਦੇ ਬਾਰੇ ਵੀ ਜਾਣਕਾਰੀ ਲੈਂਦੇ ਆ। ਪਹਿਲਾਂ ਇਹਦਾ ਬਾਈ ਤੋਂ ਰੇਟ ਪੁੱਛ ਲਈਏ, ਇਹਦਾ ਰੇਟ ਕੀ ਕਰਾਂਗੇ ਭਰਾ?
ਇਹਦਾ ਜੀ ਬਾਨਵੇਂ ਹਜ਼ਾਰ ਰੁਪਈਆ ਜੀ।
ਇਹਦਾ ਬਾਨਵੇਂ ਹਜ਼ਾਰ।
ਹਾਂਜੀ, ਸੀਲ ਠੰਡੀ ਬਹੁਤ ਆ, ਜੇ ਮਰਜ਼ੀ ਬੈਠਾ।
ਲਓ ਵੀ ਸੱਜਣੋ, ਬਾਈਆਂ ਦਾ ਸੀਲ ਠੰਡੀ ਵੇਖ ਸਕਦੇ ਆ ਬਹੁਤ, ਜਿਵੇਂ ਮਰਜ਼ੀ ਕੋਈ ਦੋਸਤੋ ਹੱਥ ਮਾਰੀ ਜਾਵੇ। ਇਸ ਤੋਂ ਅੱਗੇ ਬਾਈ ਪਹਿਲਾ ਸੂਆ ਝੋਟੀ ਆ।
ਹਾਂਜੀ, ਪਹਿਲਣ ਕੱਟੀ ਹੈ ਜੀ।
ਠੀਕ ਆ, ਇਹ ਕਿੰਨੇ ਦਿਨ ਲੈ ਜੂਗੀ ਬਾਈ?
ਇਹਦੇ ਵੀ ਹਫਤਾ ਪਿਆ ਜੀ ਇਹਦੇ ਦਾ।
ਇਹਦੇ ਹਫਤਾ ਪਿਆ।
ਹਾਂਜੀ।
ਠੀਕ ਆ, ਤੇ ਇਹਦੇ ਕੋਈ ਬਾਈ ਰਿਕਾਰਡ ਦਾ ਪਤਾ ਹੈ, ਮਦਰ ਰਿਕਾਰਡ?
ਨਹੀਂ ਜੀ, ਮਦਰ ਕਾਰਡ ਨਹੀਂ ਪਤਾ ਜੀ, ਐਵੇਂ ਝੂਠ ਨਹੀਂ ਮਾਰਨਾ ਜਿਹੜੀ ਗੱਲ ਹੈਗੀ ਹੈ।
ਠੀਕ ਠੀਕ ਆ। ਲਓ ਵੀ ਸੱਜਣੋ, ਇਹ ਝੋਟੀ ਵੀ ਤੁਹਾਨੂੰ ਵਿਖਾ ਦਿੰਨੇ ਆ। ਸੋਹਣੇ ਕੱਦ ਕਾਠ ਵਾਲੀ ਇਹ ਆ, ਸਿੰਗ ਕੁਆਲਿਟੀ ਵੇਖ ਸਕਦੇ ਆ, ਕੁੰਡਾ ਸਿੰਗ ਆ ਦੋਸਤੋ। ਥਣਾਂ ਦਾ ਸਾਈਜ਼ ਗੈਪ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਹਵਾਨੇ ਦੀ ਤਿਆਰੀ ਦੋਸਤੋ ਹੁਣ ਵੀ ਚੰਗੀ ਆ। ਦਿਨ ਬਾਈ ਕਿੰਨੇ ਲੈ ਜੂਗੀ ਇਹ?
ਦੇਣਾ ਜੀ ਹਫਤਾ ਲੈ ਜੂਗੇ ਜੀ।
ਹਫਤਾ ਇੱਕ ਲੈ ਜੂ।
ਹਾਂਜੀ।
ਗੈਪ ਦੋਸਤੋ ਥਣਾਂ ਦੇ ਵਿੱਚ ਸੋਹਣਾ ਵੇਖ ਸਕਦੇ ਆ। ਬਾਕੀ ਦੋਸਤੋ ਜਿਵੇਂ ਜਿਵੇਂ ਇਹਨੇ ਤਿਆਰੀ ਕਰਨੀ ਆ, ਥਣਾਂ ਦਾ ਸਾਈਜ਼ ਦੋਸਤੋ ਸੋਹਣਾ ਬਣਾ ਜਾਣਾ। ਹੁਣ ਦੋਸਤੋ ਇਹ ਭਲਾਂ ਦੇ ਵਿੱਚ ਆ, ਜੋ ਭਲਾਂ ਲਾ ਗਈ ਦੋਸਤੋ, ਉਮੀਦ ਆ ਵੀ ਸੋਹਣਾ ਥਣ ਕੱਢਿਆ ਹੋਣਾ ਇਹਨੇ। ਵੇਖ ਸਕਦੇ ਪੂਰਾ ਚੌੜਾ ਹਵਾਨਾ, ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਜੱਜਮੈਂਟ ਕਰਾਉਣੇ ਆ। ਬਾਕੀ ਦੋਸਤੋ ਰਾਜੀ ਪਲੀ ਆ ਚੰਗੀ, ਪਹਿਲਾ ਸੂਆ ਝੋਟੀ ਆ ਦੋਸਤੋ, ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਹਵਾਨੇ ਦੀ ਤਿਆਰੀ ਬਹੁਤ ਸੋਹਣੀ ਆ। ਜਿਵੇਂ ਜਿਵੇਂ ਦੋਸਤੋ ਇਹਦੀਆਂ ਭਲਾਂ ਲੈਣੀਆਂ ਤੇ ਥਣਾਂ ਦਾ ਸਾਈਜ਼ ਦੋਸਤੋ ਇਹਨੇ ਸੋਹਣਾ ਕੱਢਣਾ। ਸੋਹਣੀ ਝੋਟੀ ਆ ਦੋਸਤੋ, ਪਹਿਲਾ ਸੂਆ ਸੂੰਦੀ ਆ। ਦਿਨ ਦੋਸਤੋ ਪੰਜ ਸੱਤ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ, ਉੱਤੋਂ ਕੋਈ ਪੋਲੀ ਨਹੀਂ ਪਈ ਦੋਸਤੋ। ਪੁਣੀ ਬਣਤਰ ਆ ਦੋਸਤੋ, ਰਾਜੀ ਪਲੀ ਆ। ਬਈ ਇਹਦਾ ਕੀ ਰੇਟ ਕਰਾਂਗੇ?
ਹਾਂਜੀ, ਇਹਦਾ ਨੱਬੇ ਹਜ਼ਾਰ ਰੁਪਈਆ ਜੀ।
ਇਹਦਾ ਰੇਟ ਕੀ ਕਰਾਂਗੇ? ਇਹਦਾ ਨੱਬੇ ਹਜ਼ਾਰ, ਇਹ ਚੋਂ ਹੀ ਮਾਨਤਾਨ ਕਰ ਦਿਆਂਗੇ।
ਹਾਂਜੀ, ਮਾਨਦਾਨ ਕਰ ਦਿਆਂਗੇ।
ਲਓ ਵੀ ਸੱਜਣੋ, ਇਹਦਾ ਪਹਿਲੇ ਸੂਏ ਝੋਟੀ ਦਾ ਦੋਸਤੋ ਨੱਬੇ ਹਜ਼ਾਰ ਰੁਪਏ ਰੇਟ ਆ। ਬਾਕੀ ਦੋਸਤੋ ਕੋਈ ਵੀ ਰੇਟ ਫਿਕਸ ਨਹੀਂ ਹੁੰਦਾ, ਇੱਥੇ ਆਉਂਗੇ ਤੁਹਾਨੂੰ ਜ਼ਰੂਰ ਮਾਨਤਾਨ ਕਰਨਗੇ ਬਾਈ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਚਾਰ ਨਗ ਸੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਸ ਕਿਸੇ ਵੀਰ ਨੇ ਦੋਸਤੋ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਬਾਕੀ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ, ਤਾਂ ਕਿ ਹੋਰ ਕਿਸੇ ਵੀਰ ਦਾ ਵੀ ਭਰਾ ਦਾ ਫਾਇਦਾ ਹੋ ਸਕੇ। ਦੋਸਤੋ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।